ਉਹ ਕਹਿੰਦਾ, ਜਿਸ ਕੰਟਰੀ 'ਚ ਮੈਂ ਕੰਮ ਕਰਦਾ ਸਾਂ ਨਾ, ਉੱਥੇ ਬਹੁਤੇ ਸ਼ੇਖ ਰਹਿੰਦੇ ਨੇ ਤੇ ਮੈਂ ਵੀ ਕਿਸੇ ਸ਼ੇਖ ਦੀ ਨੌਕਰੀ ਕਰਦਾ ਹਾਂ। ਕਹਿੰਦਾ, ਸ਼ੇਖ ਦਾ ਧਿਆਨ ਮੇਰੇ ਗੁੱਟ ਵੱਲ ਗਿਆ ਤੇ ਮੇਰੇ ਗੁੱਟ ਤੇ ਪਿਆ ਹੋਇਆ ਸੀ ਕੜਾ। ਉਹਨੇ ਵੇਖਿਆ, ਉਹਨੇ ਪੁੱਛਿਆ, "ਆਹ ਕੀ ਆ?" ਉਹ ਕਹਿੰਦਾ, ਮੈਂ ਦੱਸਿਆ ਵੀ ਇਹ ਮੇਰਾ ਕੜਾ। ਉਹਨੇ ਪੁੱਛਿਆ ਵੀ ਕੜਾ ਕਾਹਦੇ ਵਾਸਤੇ? ਉਹ ਆਂਹਦਾ, ਮੈਂ ਦੱਸਿਆ ਵੀ ਮੈਂ ਸਿੱਖ ਹਾਂ ਤੇ ਸਿੱਖੀ ਦੀ ਨਿਸ਼ਾਨੀ ਕੜਾ ਵਾ। ਸ਼ੇਖ ਬੜਾ ਸਿਆਣਾ ਸੀ। ਉਹ ਸਿਰ ਮਾਰ ਕੇ ਆਂਹਦਾ, ਨਾ, ਇਹ ਨਹੀਂ ਗੱਲ ਬਣਦੀ। ਜੇ ਮੈਂ ਕੜਾ ਪਾ ਲਾਂਗਾ, ਮੈਂ ਵੀ ਸਿੱਖ ਬਣ ਗਿਆ। ਕੱਲਾ ਕੜਾ ਪਾਇਆ ਹੀ ਸਿੱਖ ਬਣਿਆ ਜਾਂਦਾ? ਉਹ ਆਂਹਦਾ, ਨਾ, ਇਹ ਨਹੀਂ ਗੱਲ। ਇੰਨੇ ਚਿਰ ਨੂੰ ਕਹਿੰਦੇ ਕੋਈ ਦਾੜ੍ਹੇ ਵਾਲਾ, ਦਸਤਾਰੇ ਵਾਲਾ ਲੰਘਦਾ ਜਾਵੇ। ਸ਼ੇਖ ਨੇ ਉਹਦੇ ਵੱਲ ਇਸ਼ਾਰਾ ਕਰਕੇ ਆਖਿਆ, ਉਹ ਸਿੱਖ। ਬਈ ਉਹਦੇ ਦਾੜ੍ਹਾ ਵੀ ਆ, ਉਹਦੇ ਦਸਤਾਰ ਵੀ ਆ, ਉਹਦੇ ਕੜਾ ਵੀ ਆ, ਉਹ ਸਿੱਖ। ਉਹ ਆਂਹਦਾ, ਮੈਨੂੰ ਇੰਨੀ ਸ਼ਰਮ ਆਈ, ਇਹ ਮੈਨੂੰ ਦੱਸਣ ਡਿਆ ਵੀ ਸਿੱਖ ਕਿੱਦਾਂ ਦਾ ਹੁੰਦਾ। ਤੇ ਲੋਕਾਂ ਨੂੰ ਗੁਰ ਗਿਆਨ ਤੇ ਬਹੁਤਾ ਪਚਦਾ ਵੀ ਨਹੀਂ ਹੈ। ਪਰ ਖਾਲਸਾ ਜੀ, ਜਦੋਂ ਗੁਰੂ ਦੀ ਕਿਰਪਾ ਹੋ ਜਾਂਦੀ, ਫਿਰ ਕਿਸੇ ਵੀ ਤਰੀਕੇ ਨਾਲ ਹੋ ਜਾਂਦੀ ਹੈ।